ਅਚਾਰਨ ਭੁੱਲਰ ਇਸ ਮੌਕੇ ਸੀਬੀਆਈ ਦੀ ਗ੍ਰਿਫਤਚਾ ਦੂਸਰੇ ਪਾਸੇ ਉਹਦੇ ਨਾਲ ਉਹਦਾ ਵਿਚੋਲੀਆ ਕ੍ਰਿਸ਼ਨੂ ਉਹ ਵੀ ਸੀਬੀਆਈ ਦੀ ਗ੍ਰਿਫਤਚਾ ਕ੍ਰਿਸ਼ਨੂ ਦੇ ਘਰੋਂ ਮਿਲੀ ਇੱਕ ਡੈਰੀ ਨੇ ਕਿ 20 ਦੇ ਕਰੀਬ ਅਫਸਰਾਂ ਅਧਿਕਾਰੀਆਂ ਸਿਆਸੀ ਧਿਰਾਂ ਨੂੰ ਸੁੱਕਣੇ ਪਾ ਰੱਖਿਆ ਕਹਿੰਦੇ ਨਿਆਂਪਾਲਿਕਾ ਦੇ ਕਈ ਅਧਿਕਾਰੀ ਇੱਥੋਂ ਤੱਕ ਮੁਖੌਦਿਆਂ ਤੇ ਬੈਠੇ ਜੱਜ ਸਾਹਿਬਾਨ ਤੱਕ ਦੇ ਖਿਲਾਫ ਕਹਿੰਦੇ ਜਾਂਚ ਖੁੱਲ ਸਕਦੀ ਕਿ ਜਿਹੜੀ ਕ੍ਰਿਸ਼ਨੂ ਕੋਲੋਂ ਡਾਇਰੀ ਮਿਲੀ ਆ ਉਹਦੇ ਵਿੱਚ 20 ਨਾਮ ਨੇ ਜਿੱਚ ਆਈਐਸ ਤੇ ਆਈਪੀਐਸ ਅਧਿਕਾਰੀਆਂ ਦੇ ਨਾਮ ਵੀ ਨੇ ਉਹਦੇ ਵਿੱਚ ਕੱਲੇ ਨਾਮ ਹੀ ਨਹੀਂ ਕਹਿੰਦੇ ਬੈਂਕ ਖਾਤੇ ਵੀ ਨੇ ਉਹ ਜਿਹੜੇ ਤਾਂ ਚਰਨ ਸਿੰਘ ਭੁੱਲਰ ਨੂੰ ਮਿਲਣ ਆ ਰਹੇ ਨੇ ਉਹ ਤਾਂ ਜਾਂ ਉਹਨਾਂ ਦੇ ਵਕੀਲ ਨੇ ਜਾਂ ਉਹਨਾਂ ਦੇ ਕਹਿੰਦੇ ਪਰਿਵਾਰਕ ਮੈਂਬਰ ਨੇ ਪਰ ਜਿਹੜੇ ਕ੍ਰਿਸ਼ਨੂ ਨੂੰ ਮਿਲਣ ਆ ਰਹੇ ਨੇ ਉਹ ਕਹਿੰਦੇ ਜੀ ਉਹਦੇ ਪਰਿਵਾਰਕ ਮੈਂਬਰ ਨਹੀਂ ਮਾਨਯੋਗ ਅਦਾਲਤ ਨੇ ਬਕਾਇਦਾ ਤੌਰ ਤੇ ਜੇਲ੍ਹ ਨੂੰ ਜੇਲ੍ਹ ਪ੍ਰਸ਼ਾਸਨ ਨੂੰ ਬਤਿਹਤ ਕਰ ਦਿੱਤਾ ਕਿ ਜਿਹੜਾ ਵੀ ਵਿਅਕਤੀ ਕ੍ਰਿਸ਼ਨ ਨੂੰ ਮਿਲਣ ਆਵੇ ਉਸ ਦਾ ਪੂਰਾ ਰਿਕਾਰਡ ਰੱਖਿਆ ਜਾਵੇ ਪੂਰਾ ਬਿਓਰਾ ਰੱਖਿਆ ਜਾਵੇ ਕਿ ਕੌਣ-ਕੌਣ ਮਿਲਣ ਆਇਆ ਕਦੋਂ-ਕਦੋਂ ਮਿਲਣ ਆਇਆ ਕਿੰਨੀ ਵਾਰ ਮਿਲਣ ਆਇਆ ਕਿਉਂ ਮਿਲਣ ਆਇਆ ਉਹਦਾ ਰਿਕਾਰਡ ਹੀ ਨਹੀਂ ਰੱਖਣਾ ਉਹ ਕਹਿੰਦੇ ਜੇਲ੍ਹ ਦੇ ਬਾਹਰ ਅੰਦਰ ਵਾਲੀ ਫੁਟੇਜ ਇਸ ਇਟੀਵੀ ਕੈਮਰਾ ਦੀ ਫੁਟੇਜ ਵੀ ਖੁਲਪ ਕਰਾਈ ਜਾਵੇ। ਅਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਹੁਣ ਇੱਕ ਤੋਂ ਬਾਅਦ ਇੱਕ ਰਾਜ਼ ਉਦੜਦੇ ਜਾ ਰਹੇ ਨੇ। ਇੱਕ ਤੋਂ ਬਾਅਦ ਇੱਕ ਪਾਜ਼ ਉਦੜਦੇ ਜਾ ਰਹੇ ਨੇ। ਇੱਕ ਤੋਂ ਬਾਅਦ ਇੱਕ ਨਵੇਂ ਖੁਲਾਸੇ ਹੁੰਦੇ ਜਾ ਰਹੇ ਨੇ। ਅਰਚਰਨ ਭੁੱਲਰ ਇਸ ਮੌਕੇ ਸੀਬੀਏ ਦੀ ਗਿਰਤਚਾ ਦੂਸਰੇ ਪਾਸੇ ਉਹਦੇ ਨਾਲ ਉਹਦਾ ਵਿਚੋਲੀਆ ਕ੍ਰਿਸ਼ਨੂ ਉਹ ਵੀ ਸੀਬੀਏ ਦੀ ਗ੍ਰਫਤਚਾ ਤੇ ਆ ਤੁਹਾਡੇ ਸਾਹਮਣੇ ਆ ਰਿਹਾ ਮੰਡ ਵਾਲੀ ਪ੍ਰਕਿਰਿਆ ਪਰ ਸਵਾਲ ਇਹ ਤੋਂ ਅੱਗੇ ਚਲਾ ਗਿਆ ਸਵਾਲ ਇਸ ਕਦਰ ਅੱਗੇ ਚਲਾ ਗਿਆ ਕਿ ਕ੍ਰਿਸ਼ਨੂ ਨੂੰ ਜੇਲ੍ਹ ਚ ਵੀ ਕਿਉਂ ਮੱਥੇ ਟਿਕਦੇ ਰਹੇ ਤੇ ਕੌਣ ਕੌਣ ਮੱਥੇ ਟੇਕਣਾ ਆਉਂਦਾ ਰਿਹਾ ਕ੍ਰਿਸ਼ਨੂ ਦੇ ਘਰੋਂ ਮਿਲੀ ਇੱਕ ਡੈਰੀ ਨੇ ਕਿ 20 ਦੇ ਕਰੀਬ ਅਫਸਰਾਂ ਅਧਿਕਾਰੀਆਂ ਸਿਆਸੀ ਧਿਰਾਂ ਨੂੰ ਸੁੱਕਣੇ ਪਾ ਰੱਖਿਆ ਕਿ ਲੈ ਵੀ ਕ੍ਰਿਸ਼ਨੂ ਨੇ ਹੁਣ ਰਮਾਨ ਮਿਲਣ ਤੋਂ ਅਜੇ ਨਾਂ ਉਗਲਤੇ ਅਸੀਂ ਤਾਂ ਫਸ ਗਏ ਪਰ ਮਾਮਲਾ ਤਾਂ ਉੱਚੀਆਂ ਸੁਚੀਆਂ ਵੱਡੀਆਂ ਕੁਰਸੀਆਂ ਤੱਕ ਪੜ ਗਿਆ ਜੀ ਹਾਂ ਅਖਬਾਰੀ ਰਿਪੋਰਟ ਤੇ ਜੇ ਯਕੀਨ ਕਰوں ਤਾਂ ਕਹਿੰਦੇ ਜੀ ਭ੍ਰਸ਼ਟਾਚਾਰ ਦੀ ਜਾਂਚ ਜਿਹੜਾ ਡੀਆਈਜੀ ਹਰਚਾਪੁਰ ਭੁੱਲਰ ਦੇ ਮਾਮਲੇ 'ਚ ਸੀਵੀਆਈ ਵੱਲੋਂ ਕੀਤੀ ਜਾ ਰਹੀ ਹੈ ਉਸ ਜਾਂਚ ਦਾ ਸੇਖ ਤਾਂ ਨਿਆਪਾਲਿਕਾ ਤੱਕ ਪਹੁੰਚ ਗਿਆ ਬਿਲਕੁਲ ਜੀ ਤੁਸੀਂ درست ਸੁਣ ਰਹੇ ਹੋ ਇਹ ਖਬਰ ਅੱਜ ਮੈਂ ਜਦੋਂ ਪੜ ਰਿਹਾ ਸੀਗਾ ਤਾਂ ਪੰਜਾਬੀ ਜਾਗਰਣ ਨੇ ਪਹਿਲੇ ਪੰਨੇ ਤੇ ਨਸਰ ਕੀਤੀ ਹੈ ਕਿ ਭ੍ਰਿਸ਼ਟਾਚਾਰ ਦੀ ਜਾਂਚ ਦਾ ਸੇਖ ਨਿਆਪਾਲਿਕਾ ਤੱਕ ਪਹੁੰਚ ਗਿਆ ਮਤਲਬ ਉਹ ਕਹਿੰਦੇ ਕਿ ਜਦੋਂ ਇਹ ਜਾਂਚ ਪੜਤਾਲ ਅੱਗੇ ਵਧੀ ਤਾਂ ਕਹਿੰਦੇ ਜੀ ਪ੍ਰਿਸ਼ਟachar ਦੇ ਮਾਮਲੇ 'ਚ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ 'ਚ ਤਾਂ ਪਤਾ ਲੱਗਾ ਕਿ ਹਰਚਰਨ ਭੁੱਲਰ ਦੇ ਕੁਝ ਨੇੜਲੇ ਕੁਝ ਸਾਥ ਸਬੰਧੀ ਕੁਝ ਰਿਸ਼ਤੇਦਾਰ ਜਾਂ ਪਰ ਇਹ ਜੇ ਅਹੁਦੇ ਦੇ ਹਿਸਾਬ ਨਾਲ ਜਿਹੜੇ ਰਿਸ਼ਤੇ ਨਵੇਂ ਬਣ ਜਾਂਦੇ ਨੇ ਉਹਦੇ ਹਵਾਲੇ ਨਾਲ ਕੁਝ ਲੋਕ ਅਦਾਲਤੀ ਪ੍ਰਕਿਰਿਆ 'ਚ ਇਹਨਾਂ 'ਚ ਕੰਮ ਕਰਦੇ ਨੇ ਨਜ਼ਦੀਕੀ ਰਿਸ਼ਤੇਦਾਰ ਨਿਆਪਾਲਿਕਾ 'ਚ ਕੰਮ ਕਰਦੇ ਨੇ ਕਹਿੰਦੇ ਤੇ ਉਹਨਾਂ ਦੇ ਸੰਪਰਕ 'ਚ ਕਹਿੰਦੇ ਨਿਆਪਾਲਿਕਾ ਦੇ ਕਈ ਅਧਿਕਾਰੀ ਇੱਥੋਂ ਤੱਕ ਮੁਖੌਧਿਆਂ ਤੇ ਬੈਠੇ ਐ ਜੱਜ ਸਾਹਿਬਾਨ ਤੱਕ ਦੇ ਖਿਲਾਫ ਕਹਿੰਦੇ ਜਾਂਚ ਖੁੱਲ ਸਕਦੀ ਹੈ ਕੀ ਅਜੇ ਹਾਬੀ ਕੋਈ ਕਨੈਕਸ਼ਨ ਕੰਮ ਕਰ ਰਿਹਾ ਸੀ ਕੀ ਇਸ ਤਰੀਕੇ ਕਰਨ ਨਾਲ ਵੀ ਅੱਗੇ ਵਧਿਆ ਜਾ ਰਿਹਾ ਸੀ ਕਿਉਂਕਿ ਇੱਕ ਡਾਇਰੀ ਚਰਚਾ ਚਾਹੀਏ ਉਸ ਡਾਇਰੀ ਨੇ ਕਈ ਸਵਾਲ ਖੜੇ ਕੀਤੇ ਨੇ ਉਹ ਡਾਇਰੀ ਹੈ ਜੀ ਹਰਚਰਨ ਭੁੱਲਰ ਹੋਰਾਂ ਦਾ ਜਿਹੜਾ ਉਹ ਆਪਣੇ ਆਪ ਨੂੰ ਬਚੋਲੀਆ ਦੇ ਨਾਂ ਤੇ ਗ੍ਰਿਫਤਾਰ ਹੋਇਆ ਹੈ ਜਿਹੜਾ ਕਹਿੰਦੇ ਜੀ ਗੱਬੇ ਦਲਾਲਗਰੀ ਦਾ ਕੰਮ ਕਰਦਾ ਸੀ ਇਧਰੋਂ ਮਾਲ ਫੜਨਾ ਉੱਤਰ ਪਹਚਾਉਣਾ ਉੱਤਰ ਲੈ ਇਧਰ ਕਰਨਾ ਵੈਸੇ ਉਹ ਤਾਂ ਸਸਸਿਕ ਧਰਮ ਸੋਧ ਦੇ ਲਈ ਵੀ ਕੰਮ ਕਰਦਾ ਰਿਹਾ ਹੈ ਹੋਰ ਕਈ ਸਿਆਸੀ ਲੀਡਰਾਂ ਲਈ ਖਾਸ ਕਰਕੇ ਨਵਜੋਤ ਸਿੱਧੂ ਦੇ ਨਾਲ ਉਹਦੀ ਨੇੜਤਾ ਦਾ ਪ੍ਰਕਟਾਵਾ ਕਾਫੀ ਹੁੰਦਾ ਰਿਹਾ ਪਰ ਹਰਚਰਨ ਭੁੱਲਰ ਦੇ ਲਈ ਕੰਮ ਕਰਦਿਆਂ ਹੋਇਆ ਹੁਣ ਉਹ ਸੀਬੀਆਈ ਦੇ ਕੰਟਰੋਲ ਚ ਹੈ ਤੇ ਉਹਦੇ ਤੋਂ ਨਾਂ ਉਗਲਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਪਰ ਉਦੇ ਘਰੋਂ 25 ਲੱਖ ਵੀ ਮਿਲਿਆ ਸੀ ਤੇ ਕਹਿੰਦੇ ਕਿ ਡੈਰੀ ਮਿਲੀ ਉਹ ਡੈਰੀ ਚ 20 ਦੇ ਨਾਮ ਨੇ ਉਹਦੇ ਵਿੱਚ ਕੱਲੇ ਨਾਮ ਹੀ ਨਹੀਂ ਕਹਿੰਦੇ ਬੈਂਕ ਖਾਤੇ ਵੀ ਨੇ ਤੇ ਉਹਦੇ ਵਿੱਚ ਕੁਝ ਬੈਂਕ ਚ ਪੈਸੇ ਜਮ੍ਹਾਂ ਕਰਾਉਣ ਵਾਲੀਆਂ ਰਸੀਦਾਂ ਨੇ ਪਰਚੀਆਂ ਨੇ ਹੁਣ ਉਹ ਪੈਸੇ ਭਰਤੇ ਜਾਂ ਭਰਨੇ ਸੀ ਕੁਝ ਤਾਂ ਕਹਿੰਦੇ ਉਹ 25 ਲੱਖ ਚੋਂ ਹਿੱਸਾ ਜਮ੍ਹਾਂ ਕਰਾਉਣਾ ਸੀ ਕੁਝ ਕਹਿੰਦੇ ਪਿਛਲਿਆਂ ਦੇ ਜਮ੍ਹਾਂ ਕਰਾਏ ਦਾ ਹਿਸਾਬ ਕਿਤਾਬ ਹੈ ਇਹ ਕੱਚ ਸੱਚ ਹੈ ਜੇ ਸਾਹਮਣੇ ਆਉਣਾ ਪਰ ਇਹ ਚਰਚਾ ਬਾਹਰ ਆ ਗਈ ਕਿ ਜਿਹੜੀ ਕ੍ਰਿਸ਼ਨੂ ਕੋਲੋਂ ਡਾਇਰੀ ਮਿਲੀ ਆ ਉਹਦੇ ਵਿੱਚ 20 ਨਾਮ ਨੇ ਜਿੱਚ ਆਈਐਸ ਤੇ ਆਈਪੀਐਸ ਅਧਿਕਾਰੀਆਂ ਦੇ ਨਾਮ ਵੀ ਨੇ ਤੇ ਕੁਝ ਰਸੂਕਦਾਰ ਜਾਂ ਸਿਆਸੀ ਧਿਰਾਂ ਦੇ ਵੀ ਨਾਮ ਨੇ ਤੇ ਇੱਥੋਂ ਤੱਕ ਭੁੱਲਰ ਦੇ ਨੇੜਲੇ ਕੁਝ ਜਿਹੜੇ ਨਿਆਂਪਾਲਿਕਾ 'ਚ ਕੰਮ ਕਰਦੇ ਨੇ ਉਹਨਾਂ ਦਾ ਤਾਲੁਕਾਤ ਵੀ ਜੋੜਿਆ ਜਾ ਰਿਹਾ ਕਿ ਕਿਤੇ ਉਹ ਵੀ ਮਿਲ ਕੇ ਤਾਂ ਨਹੀਂ ਨਾਲ ਕੰਮ ਕਰ ਰਹੇ ਸੀ ਕੁਝ ਜੱਜਾਂ ਤੱਕ ਇਹ ਮਾਮਲਾ ਜਾਂਚ ਲਈ ਜਾ ਸਕਦਾ ਹੈ ਇਹ ਜਾਂਚ ਦਾ ਪਹਿਲੂ ਹੈ ਸੋ ਇਸ ਲਈ ਇਹ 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 ਖਬਰ ਨਿਕਲ ਕੇ ਆ ਰਹੀ ਹੈ ਇਹ ਵੱਡੀ ਫਿਕਰ ਵਾਲੀ ਖਬਰ ਹੈ ਜਿੱਥੋਂ ਤੱਕ ਡੈਰੀ ਦਾ ਹਵਾਲਾ ਹੈ ਕਹਿੰਦੇ ਡੈਰੀ ਦੇ ਵਿੱਚ ਬਕਾਇਦਾ ਤੌਰ ਤੇ ਕ੍ਰਿਸ਼ਨੂ ਨੇ ਹਿਸਾਬ ਲਿਖਿਆ ਵਾ ਕਿ ਆਹ ਬੰਦਾ ਹੈ ਇਹ ਉਹਦਾ ਨਾਮ ਹੈ ਇਹ ਉਹਦਾ ਰੁਤਬਾ ਸੁਤਬਾ ਤੇ ਇਹ ਉਹਦਾ ਬੈਂਕ ਖਾਤਾ ਹੈ ਤੇ ਉਹਦੇ ਵਿੱਚ ਹੁਣ ਕ੍ਰਿਸ਼ਨੂ ਦਾ ਕਿੰਨਿਆਂ ਨਾਲ ਫੋਨ ਤੇ ਸੰਪਰਕ ਹੁੰਦਾ ਸੀ ਕਿੰਨਿਆਂ ਨਾਲ ਉਹਨੇ ਖਾਤਿਆਂ 'ਚ ਜਮਾ ਕਰਾਏ ਨੇ ਕਿੰਨਿਆਂ ਨਾਲ ਉਹ ਰਾਜਦਾਰ ਹੈ ਇਹ ਸਾਰਾ ਕੁਝ ਕਹਿੰਦੇ ਜੀ ਉਹਦੀ ਡੈਰੀ ਬਿਆਨ ਕਰਨ ਲੱਗੀ ਆ ਪਰ ਮਾਮਲਾ ਕੱਲਾ ਡੈਰੀ ਤੱਕ ਤਾਂ ਰੁਕਣ ਵਾਲਾ ਨਹੀਂ ਜਾਂ ਇਹ ਜਿਹੜੀ ਆਪਾਂ ਨਿਆਇਕ ਧਿਰਾਂ ਤੱਕ ਹੈ ਨਾ ਨਿਆਪਾਲਕਾ ਤੱਕ ਉੱਥੇ ਤੱਕ ਜਿਹੜੀ ਜਾਂਚ ਜਾ ਰਹੀ ਹੈ ਉੱਥੇ ਤੱਕ ਤਾਂ ਰੁਕਣ ਵਾਲਾ ਨਹੀਂ ਪਹਿਲੂ ਤਾਂ ਇੱਕ ਹੋਰ ਉੱਪਰ ਕੇ ਸਾਹਮਣੇ ਆ ਰਿਹਾ ਜਿੱਦਣ ਦੇ ਹਰਚਰਨ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਹੈ ਗ੍ਰਿਫਤਾਰ ਕਰਨ ਤੋਂ ਬਾਅਦ ਅਦਾਲਤ 'ਚ ਪੇਸ਼ ਕਰਕੇ ਉਹਨੂੰ ਨੈਕ ਹਰਾਸਤ 'ਚ ਸੀਬੀਆਈ ਹਾਂ ਦੇ ਉੱਥੇ ਭੇਜਤਾ ਤੇ ਅਦਾਲਤ ਨੇ ਸੀ ਵੀ ਅਦਾਲਤ ਨੇ ਹੁਣ ਉੱਥੇ ਕਹਿੰਦੇ ਜੀ ਮਿਲਣ ਆ ਰਹੇ ਨੇ ਲੋਕ ਬਡੈਲ ਜੇਲ੍ਹ ਦੇ ਵਿੱਚ ਮਤਲਬ ਉਹ ਜਿਹੜੇ ਤਾਂ ਅਚਰਨ ਸਿੰਘ ਭੁੱਲਰ ਨੂੰ ਮਿਲਣ ਆ ਰਹੇ ਨੇ ਉਹ ਤਾਂ ਜਾਂ ਉਹਨਾਂ ਦੇ ਵਕੀਲ ਨੇ ਜਾਂ ਉਹਨਾਂ ਦੇ ਕਹਿੰਦੇ ਪਰਿਵਾਰਕ ਨੇੜਲੇ ਮੈਂਬਰ ਨੇ ਪਰ ਜਿਹੜੇ ਕ੍ਰਿਸ਼ਨੋ ਨੂੰ ਮਿਲਣ ਆ ਰਹੇ ਨੇ ਉਹ ਕਹਿੰਦੇ ਜੀ ਉਹਦੇ ਪਰਿਵਾਰਕ ਮੈਂਬਰ ਨਹੀਂ ਖਾਸ ਲੋਕ ਵੀ ਆ ਰਹੇ ਨੇ ਜਾਂ ਖਾਸ ਲੋਕਾਂ ਦੇ ਅੱਗੇ ਉਹਨਾਂ ਦੇ ਪਿਆਦੇ ਮਿਲਣਾਰੇ ਕੌਣ ਨੇ ਇਹ ਲੋਕ ਕ੍ਰਿਸ਼ਨ ਨੂੰ ਕਿਉਂ ਮਿਲਣਾਰੇ ਕਹਿੰਦੇ ਵੀ ਅਜਿਹੀ ਸਥਿਤੀ ਦੇ ਵਿੱਚ ਤਾਂ ਖੂਨ ਦੇ ਰਸਤੇ ਵੀ ਕਈ ਵਾਰ ਚਿੱਟੇ ਹੋ ਜਾਂਦੇ ਨੇ ਉਹ ਵੀ ਸਾਥ ਛੱਡ ਦਿੰਦੇ ਨੇ ਕਿਤਾ ਵੀ ਗਲਤ ਮੰਗਲਿਆਂ ਵਿੱਚ ਫਸ ਗਿਆ ਹੁਣ ਆਪਾਂ ਕੀ ਲੈਣਾ ਆਪੇ ਭੁਖਤੇ ਜਾਂ ਆਪਾਂ ਘਰੇ ਵੀ ਚਲੇ ਗਏ ਜਾਂ ਜੇਲ੍ਹ ਚ ਮਿਲਣਾ ਕਤ ਕਰਨ ਚਲੇ ਗਏ ਸਾਡੇ ਤੇ ਵੀ ਸ਼ੰਕੇ ਸੂਬੇ ਹੋ ਜਾਣਗੇ ਜਦੋਂ ਕਿ ਰੁਤਬੇ ਦੇ ਹਿਸਾਬ ਨਾਲ ਅਹੁਦੇ ਦੇ ਹਿਸਾਬ ਨਾਲ ਹਰ ਚਰਨ ਭੁੱਲਰ ਕਿੱਥੇ ਵੱਡੇ ਕਦ ਦਰ ਹੈ ਤੇ ਉਹ ਉਹਨੂੰ ਉਹਦੇ ਨਾਲ ਦੇ ਸਾਥੀ ਤਾਂ ਮਿਲਣਾ ਸਕਦੇ ਸੀ ਕਿ ਵੀ ਸਾਡਾ ਇੱਕ ਅਧਿਕਾਰੀ ਫਸਿਆ ਇਕੱਠਿਆਂ ਕੰਮ ਕੀਤਾ ਆਪਾਂ ਪਰ ਉਧਰ ਨੂੰ ਕੋਈ ਨਹੀਂ ਜਾ ਰਿਹਾ ਉਹਨਾਂ ਨੂੰ ਲੱਗਦਾ ਕਿ ਜੀ ਉੱਥੇ ਤਾਂ ਸ਼ਾਇਦ ਕਿਤੇ ਸੀਵੀ ਦੀ ਰਡਾਰ ਤੇ ਨਾ ਜੀਏ ਪਰ ਵੀ ਸਵਾਲ ਤਾਂ ਇਹ ਹੈ ਕਿ ਇੱਧਰ ਕ੍ਰਿਸ਼ਨ ਨੂੰ ਮਿਲਣ ਕਿਉਂ ਜਾ ਰਿਹਾ ਫਿਰ ਕਹਿੰਦੇ ਕਿ ਕਲੰਬੀ ਸੂਚੀ ਤਿਆਰ ਹੋ ਗਈ ਹੈ ਕਿ ਕੁਝ ਲੋਕ ਕ੍ਰਿਸ਼ਨ ਨੂੰ ਤੱਕ ਪਹੁੰਚ ਕਰਦੇ ਜਿਨ੍ਹਾਂ ਦਾ ਉਹਨਾਂ ਨਾਲ ਖੂਨ ਦਾ ਕੋਈ ਰਿਸ਼ਤਾ ਨਹੀਂ ਰਿਸ਼ਤੇਦਾਰੀ ਦਾ ਵੀ ਕੋਈ ਰਿਸ਼ਤਾ ਨਹੀਂ ਕਾਰੋਬਾਰ ਕੰਮਕਾਰ ਦਾ ਵੀ ਕੋਈ ਰਿਸ਼ਤਾ ਨਹੀਂ ਕਿਤੇ ਇਹ ਉਹੀ ਤਾਂ ਨਹੀਂ ਜਿਨ੍ਹਾਂ ਦੇ ਡੈਰੀਆਂ ਚ ਨਾਂ ਨੇ ਜਾਂ ਉਹਨਾਂ ਦੇ ਅੱਗੇ ਕੋਈ ਰੁਕਾ ਲੈ ਕੇ ਕੋਈ ਸੁਨੇਹਾ ਲੈ ਕੇ ਆਏ ਬੰਦੇ ਤਾਂ ਨਹੀਂ ਕਿਉਂਕਿ ਹੁਣ ਡਰ ਇਹ ਖੜਾ ਹੈ ਕਿ ਕ੍ਰਿਸ਼ਨੂ ਦੀ ਰਮਾਨ ਪ੍ਰਕਿਰਿਆ ਦੇ ਤਹਿਤ ਕਿਤੇ ਉਹ ਨਾਂ ਨਾ ਉਗਲ ਦੇਵੇ ਕੁਝ ਕਿਉਂਕਿ ਲਿਖਿਆ ਮਿਲਿਆ ਪਰਚੀ ਮਿਲੀ ਇਹ ਸਾਰੇ ਸਬੂਤ ਉਹ ਸਮੇਂ ਮਜ਼ਬੂਤ ਹੋ ਜਾਣਗੇ ਜੇ ਕ੍ਰਿਸ਼ਨੂ ਨੇ ਉਹ ਨਾਮ ਲੈਤੇ ਇਸ ਲਈ ਕੁਝ ਤਰ੍ਹਾਂ ਦਾ ਕਹਿੰਦੀਆਂ ਕ੍ਰਿਸ਼ਨੂ ਨੂੰ ਸਮਝਾਇਆ 부ਝਾਇਆ ਜਾ ਰਿਹਾ ਮੁਲਾਕਤ ਕਰਕੇ ਕੁਝ ਤਰ੍ਹਾਂ ਕਹਿੰਦੀਆਂ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ ਕੁਝ ਤਰ੍ਹਾਂ ਕਹਿੰਦੀਆਂ ਨਹੀਂ ਉਹਦੇ ਨਾਲ ਨਵੀਂ ਸੈਟਲਮੈਂਟ ਕੀਤੀ ਜਾ ਰਹੀ ਹੈ ਕਿ ਰਜਾ ਦੇਾਂਗੇ ਤੈਨੂੰ ਐਨਾ ਦੇ ਦੇਾਂਗੇ ਆਹ ਦੇ ਦੇਾਂਗੇ ਇੰਝ ਕਰਦੇਾਂਗੇ ਬਸ ਤੂੰ ਸਾਡਾ ਨਾਂ ਨਾਲ ਇਹ ਦੀ ਪਿੰਕ ਕਹਿੰਦੇ ਸੀ ਵੀ ਇਹਨੂੰ ਪੈਗੀ ਤੇ ਮਾਨਯੋਗ ਅਦਾਲਤ ਨੇ ਬਕਾਇਦਾ ਤੌਰ ਤੇ ਜੇਲ੍ਹ ਨੂੰ ਜੇਲ੍ਹ ਪ੍ਰਸ਼ਾਸਨ ਨੂੰ ਹਦਾਇਤ ਕਰ ਦਿੱਤੀ ਹੈ ਕਿ ਜਿਹੜਾ ਵੀ ਵਿਅਕਤੀ ਕ੍ਰਿਸ਼ਨ ਨੂੰ ਮਿਲਣ ਆਵੇ ਉਸ ਦਾ ਪੂਰਾ ਰਿਕਾਰਡ ਰੱਖਿਆ ਜਾਵੇ ਪੂਰਾ ਬਿਓਰਾ ਰੱਖਿਆ ਜਾਵੇ ਪੂਰਾ ਉਹਦਾ ਸਹਾਬਕਤਵ ਰੱਖਿਆ ਜਾਵੇ ਕਿ ਵੀ ਆਪਾਂ ਇਹ ਕੌਣ-ਕੌਣ ਮਿਲਣ ਆਇਆ ਕਦੋਂ-ਕਦੋਂ ਮਿਲਣ ਆਇਆ ਕਿੰਨੀ ਬਾਾਰ ਮਿਲਣ ਆਇਆ ਕਿਉਂ ਮਿਲਣ ਆਇਆ ਉਹਦਾ ਰਿਕਾਰਡ ਹੀ ਨਹੀਂ ਰੱਖਣਾ ਉਹ ਕਹਿੰਦੇ ਜੇਲ੍ਹ ਦੇ ਬਾਹਰ ਅੰਦਰ ਵਾਲੀ ਫੁਟੇਜ ਸੀਸੀਟੀਵੀ ਕੈਮਰਾ ਦੀ ਫੁਟੇਜ ਵੀ ਉਪਲਬਧ ਕਰਾਈ ਜਾਵੇ ਸੋ ਇਹ ਮਾਂ ਜੋ ਅਦਾਲਤ ਨੇ ਹਦਾਇਤ ਕਰ ਦਿੱਤੀ। ਚਲੋ। ਇੱਧਰ ਕ੍ਰਿਸ਼ਨਵੰਦ ਅਰਚਨਪੁਰ ਵਾਲੇ ਮਾਮਲੇ 'ਚ ਤਾਂ ਨਵਾਂ ਮੋੜ ਆਉਂਦਾ ਹੀ ਜਾ ਰਿਹਾ। ਪਰ ਜੇਕਰ ਓਵਰਆਲ ਤੁਸੀਂ ਵਰਤਾਰਾ ਵੇਖੋ ਪੁਲਿਸ ਦੀ ਕਾਰਗੁਜ਼ਾਰੀ ਦਾ ਤਾਂ ਕਈ ਮਾਮਲਿਆਂ ਦੇ ਵਿੱਚ ਇਸ ਸਮੇਂ ਪੁਲਿਸ ਅਧਿਕਾਰੀ ਘਿਰਦੇ ਨਜ਼ਰ ਆਉਂਦੇ ਨੇ। ਇੱਕ ਪਾਸੇ ਤਾਂ ਆਪਾਂ ਗੱਲ ਕਰ ਰਹੇ ਹਾਂ ਅਰਚਨਪੁਰ ਭੁੱਲਰ ਦੀ ਇਹ ਦੂਏ ਪਾਸੇ ਸਾਬਕਾ ਡੀਜੀਪੀ ਮੁਸਤਫਾ ਦੇ ਮੁੰਡੇ ਦਾ ਮਾਮਲਾ ਗੰਭੀਰ ਹੁੰਦਾ ਜਾ ਰਿਹਾ ਹੈ ਪੁੱਛਗਿੱਛ ਵੱਧ ਗਈ ਹੈ ਉਹਨਾਂ ਦੇ ਮੁਹੰਮਦ ਮੁਸਤਫਾ ਦੇ ਜਾਂ ਉਹਨਾਂ ਦੀ ਤਰਫ ਪਤਰੀ ਰਾਜੀਆ ਸੁਲਤਾਨਾ ਦੇ ਨਾਲ ਜਿਹੜੇ ਲੋਕ ਕੰਮ ਕਰਦੇ ਨੇ ਘਰਚ ਤੈਨਾਤ ਨੇ ਬਾਹਰ ਤੈਨਾਤ ਨੇ ਨੌਕਰ ਚੱਕਰ ਨੇ ਦਫ਼ਤਰ ਚ ਰਹੇ ਨੇ ਉਹਨਾਂ ਸਾਰਿਆਂ ਤੋਂ ਪੁੱਛਗਿੱਛ ਹੋ ਹੀ ਰਹੀ ਹੈ ਬਲਕਿ ਮੁਸਤਫਾ ਦੇ ਮੁੰਡੇ ਦਾ ਮੋਬਾਈਲ ਵੀ ਲੈਪਟਾਪ ਵੀ ਉਹ ਵੀ ਸਿੱਟ ਨੇ ਬਰਾਮਦ ਕਰ ਲਿਆ ਸਿੱਟ ਉਹ ਚੋਂ ਵੀ ਕੁਝ ਫ੍ਰੈਂਸਿਕ ਜਾਂਚ ਲਈ ਉਹਨੂੰ ਭੇਜ ਲਈ ਹੈ ਕਹਿੰਦੇ ਉਹਦੇ ਵਿੱਚੋਂ ਕੁਝ ਲੱਭ ਜੂ ਐਸਆਈਟੀ ਨੂੰ ਸੋ ਸਟ ਉਧਰ ਵੀ ਜੁਟ ਗਈ ਆ ਦੂਸਰੇ ਪਾਸੇ ਸਾਬਕਾ ਡੀਜੀਪੀ ਜਿਹੜੇ ਹੈਗੇ ਨੇ ਜੀ ਮੁਹੰਮਦ ਮੁਸਤਫਾ ਉਹਨਾਂ ਦੀ ਸੁਰੱਖਿਆ 'ਚ ਲੱਗੇ ਪੁਲਿਸ ਮੁਲਾਜ਼ਮਾਂ ਤੋਂ ਵੀ ਪੂਰੀ ਤਰ੍ਹਾਂ ਪੁੱਛ ਗਿਛੋੜੀ ਆ ਸੋ ਇਹ ਮਾਮਲਾ ਪੈਰਲਰ ਕਿ ਪੁਲਿਸ ਅਧਿਕਾਰੀ ਕਿਸ ਕਦਰ ਕਰਦੇ ਜਾ ਰਹੇ ਨੇ ਇਹ ਵੀ ਇੱਕ ਸਾਹਮਣੇ ਆ ਇਹੀ ਨਹੀਂ ਇਹਦੇ ਨਾਲ ਇੱਕ ਹੋਰ ਮਾਮਲਾ ਏਆਈਜੀ ਹੈ ਰਸ਼ਪਾਲ ਸਿੰਘ ਏਆਈਜੀ ਸਾਬਕਾ ਏਆਈਜੀ ਬਟਾਲਾ ਰਸ਼ਪਾਲ ਸਿੰਘ ਕਹਿੰਦੇ ਯੂਨੋ ਵੀ ਗ੍ਰਿਫਤਾਰ ਕਰ ਲਿਆ ਬਿਲਕੁਲ ਜੀ ਹਾਇਰਨ ਤਸਕਰੀ ਦਾ ਮਾਮਲਾ ਉਹ ਮਾਮਲਾ ਦਰਜ ਕਰਕੇ ਦਰਜ ਕਰਨ ਦੀ ਸਾਜ਼ਿਸ਼ ਦੇ ਵਿੱਚ ਏਆਈਜੀ ਰਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਬਕਾਇਦਾ ਤੌਰ ਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਹੈ ਨਾ ਨੇ ਉਹਨੇ ਐਸਟੀਐਫ ਨੇ ਮਤਲਬ ਇਹ ਮਾਮਲਾ ਕਹਿੰਦੇ ਜੀ ਪਿਛਲੇ ਸਮੇਂ ਦਾ ਜਦੋਂ 200 ਗ੍ਰਾਮ ਹੈਰੋਨ ਦੀ ਬਰਾਮਦਗੀ ਦੇ ਨਾਂ ਦੇ ਉੱਤੇ ਕਿਸੇ ਨੂੰ ਝੂਠਿਆਂ ਫਸਾਉਣ ਦੀ ਕੋਸ਼ਿਸ਼ ਸੀ ਗਰਿਸ਼ਪਾਲ ਸਿੰਘ ਤੇ ਵਿਆਸ ਨੇੜਿਓਂ ਉਹਨੂੰ ਚੱਕ ਲਿਆ ਐਸਟੀਐਫ ਨੇ ਤੇ ਇਹ ਵਿਅਕਤੀ ਦੇ ਉੱਤੇ ਕਹਿੰਦੇ ਕਿ ਆਰੋਪੀਆ ਵੀਕੇ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਹਨੇ ਕਿਸੇ ਨੂੰ ਝੂਠੇ ਕੇਸ ਦੇ ਵਿੱਚ ਹੈਰੋਨ ਦੇ ਝੂਠੇ ਕੇਸ ਦੇ ਵਿੱਚ 200 ਗ੍ਰਾਮ ਦੀ ਹੈਰੋਨ ਦੀ ਬਰਾਮਦਗੀ ਦਾ ਝੂਠਾ ਪਰਚਾ ਪਾ ਕੇ ਉਹਨੂੰ ਫਸਾਉਣ ਵਾਲਾ ਰਾ ਚੁਣਿਆ ਸੀਗਾ ਸੋ ਇਹ ਇਹ ਮੈਨੂੰ ਵੱਡਾ ਹੋ ਗਿਆ ਹੁਣ ਇਹੀ ਨੀਗਾ ਪੰਜਾਬ ਦੇ ਡੀਜੀਪੀ ਸਣੇ ਚਾਰ ਅਫਸਰਾਂ ਨੂੰ ਮਾਨਯੋਗ ਹਾਈ ਕੋਰਟ ਨੇ 2 ਲੱਖ ਦਾ ਜੁਰਮਾਨਾ ਕਰਤਾ ਇਹ ਮਾਮਲਾ ਵੀ ਸੋ ਮੈਂ ਤਾਂ ਹੀ ਕਹਿ ਰਿਹਾ ਕਿ ਇੱਕ ਪਾਸੇ ਅਰਚਨ ਭੁੱਲਰ ਵਾਲਾ ਮਾਮਲਾ ਦੂਜੇ ਪਾਸੇ ਡੀਜੀਪੀ ਮੁਹੰਮਦ ਮੁਸਤਪਾਲਾ ਮਾਮਲਾ ਤੀਆ ਮਾਮਲਾ ਵਿੱਚ ਹੁਣ ਏਆਈਜੀ ਰਿਸ਼ਪਾਲ ਸਿੰਘ ਆ ਲ ਆ ਗਿਆ ਚੌਥਾ ਪੰਜਾਬ ਦੇ ਮੌਜੂਦਾ ਡੀਜੀਪੀ ਗੌਰਵ ਜੱਧਵ ਸਣੇ ਹੋਰ ਤਿੰਨ ਅਫਸਰ ਹੋਰ ਉਹਦੇ ਨਾਲ ਸਮੇਤ ਚਾਰ ਅਫਸਰਾਂ ਨੂੰ 2 ਲੱਖ ਦਾ ਜੁਰਮਾਨਾ ਕੀਤਾ ਪੰਜਾਬ ਹਾਈ ਕੋਰਟ ਨੇ ਕਿ ਤੁਸੀਂ ਆਪਣੀ ਡਿਊਟੀ ਬਖੂਬੀ ਨਹੀਂ ਨਿਭਾਈ ਖਾਸ ਕਰਕੇ ਜਿਹੜੇ ਮੋਡੀਫਾਈਡ ਮੋਡੀਫਾਈ ਹੁੰਦੇ ਆ ਨਾ ਮਤਲਬ ਕਿ ਮੋਟਰਸਾਈਕਲ ਰੇੜਾ ਬਣਾ ਲਿਆ ਜਾਂ ਇਹ ਪੀਟਰ ਰੇੜੇ ਜਿਹਾ ਬਣਾ ਲੇ ਹੈ ਜਾਂ ਕੋਈ ਜਗਾੜੂ ਟੈਂਪੂ ਟੁੰਪੂ ਬਣਾ ਲਿਆ ਢੂਣ ਬਣਾ ਲਿਆ ਜਗਾੜੂ ਜਾਂ ਉਹ ਜਗਾੜੂ ਰੇੜੀਆਂ ਰੂੜੀਆਂ ਜੋ ਕੁਛ ਵੀ ਇਹ ਚੱਲਦਾ ਜਾਂ ਗੱਡੀਆਂ ਮੋਡੀਫਾਈ ਕੀਤੀਆਂ ਹੋਈਆਂ ਵੱਡੀਆਂ ਲਗਜ਼ਰੀ ਗੱਡੀਆਂ ਨੂੰ ਚੇਂਜ ਕਰ ਲੈਂਦੇ ਨੇ ਉਸ ਤਰੀਕਾ ਕਰ ਉਹਨਾਂ ਦੇ ਟਾਇਰ ਵੱਡੇ ਕਰ ਲਏ ਮੂਰੇ ਕੁਝ ਲਵਾ ਲਿਆ ਇਹ ਸਾਰਾ ਕੁਝ ਸੋ ਕਹਿੰਦੇ ਉਹਨਾਂ ਦੀ ਤਨਖਾਹ ਚੋਂ ਪੈਸੇ ਕੱਟ ਕੇ ਸੀਐਮ ਰਾਹਤ ਫੰਡ ਦੇ ਵਿੱਚ ਪਾਉਣ ਦੀ ਹਦਾਇਤ ਕੀਤੀਆਂ ਮਾਨਯੋਗ ਅਦਾਲਤ ਨੇ ਬਿਲਕੁਲ ਜੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਬੇ ਦੇ ਵਿੱਚ ਗੈਰ ਕਾਨੂੰਨੀ ਰੂਪ ਚ ਚੱਲ ਰਹੇ ਮੋਡੀਫਾਈ ਵਾਹਨਾਂ ਦੇ ਖਿਲਾਫ ਬਣਦੀ ਕਰਮਈਨਾ ਕਰਨ ਖਾਸ ਕਰਕੇ ਮੁੰਡੇ ਮੋਟਰਸਾਈਕਲ ਗੱਡੀਆਂ ਕਾਰਾਂ ਨੂੰ ਜਿਵੇਂ ਮੋਡੀਫਾਈ ਕਰੰਦੇ ਨੇ ਉਹ ਵੀ ਮਾਮਲੇ ਦੇ ਵਿੱਚ ਆ ਉਹਦੇ ਵਿੱਚ ਕਹਿੰਦੇ ਜੀ ਕਿ ਕਾਰਵਾਈ ਸਹੀ ਨਾ ਕਰ ਪਾਉਣ ਦੇ ਕਾਰਨ ਪੰਜਾਬ ਦੇ ਸੀਨੀਅਰ ਚਾਰ ਅਧਿਕਾਰੀਆਂ ਦੇ ਵਿੱਚ ਨੂੰ ਇਹ ਜੁਰਮਾਨਾ ਕੀਤਾ ਹਾਈ ਕੋਰਟ ਨੇ 2 ਲੱਖ ਤੱਕ ਦਾ ਜੁਰਮਾਨਾ ਇਹਦੇ ਵਿੱਚ ਬੀਜੀਪੀ ਗੌਰਵ ਜਲਦੋਪਾ ਹੈ ਸੜਕ ਵਿਭਾਗ ਨਾਲ ਸੰਬੰਧਿਤ ਸਕੱਤਰ ਨੇ ਆਈਐਸ ਪ੍ਰਦੀਪ ਕੁਮਾਰ ਹੈ ਤੇ ਇਸੇ ਤਰ੍ਹਾਂ ਦੋ ਅਧਿਕਾਰੀ ਹੋਰ ਨੇ ਤੇ ਮਨੀਸ਼ ਕੁਮਾਰ ਤੇ ਸੰਗਰੂਰ ਦੇ ਡੀਸੀ ਯਤਿੰਦ ਸੋ ਡੀਸੀ ਨੂੰ ਵੀ ਹੈ ਤੇ ਸਬੰਧਤ ਵਿਭਾਗ ਸੜਕੀ ਜਾਂ ਟ੍ਰਾਂਸਪੋਰਟ ਵਿਭਾਗ ਨਾਲ ਸੰਬੰਧਿਤ ਸਖਤਰਾਂ ਨੂੰ ਵੀ ਹੈ ਤੇ ਪੰਜਾਬ ਦੇ ਡੀਜੀਪੀ ਨੂੰ ਵੀ ਹੈ ਸੋ ਇਸ ਲਈ ਕਈ ਪਾਸਿਓਂ ਪੁਲਿਸ ਤੰਤਰ ਜੰਤਰ ਕਿਰਦਾ ਨਜ਼ਰ ਆ ਰਿਹਾ ਇਹ ਇਹ ਚਾਰ ਪਹਿਲੂ ਤਿੰਨ ਪਹਿਲੂ ਇਹ ਵੀ ਗੌਰ ਮੰਗਦੇ ਨੇ ਤਰਨ ਤਰਨ ਜਿਮਨੀ ਚੌਣ ਦਾ ਪਿੰਡ ਪੂਰੀ ਤਰ੍ਹਾਂ ਭੱਗ ਗਿਆ ਪਰ ਇਸ ਵਾਰ ਚੋਣ ਪ੍ਰਚਾਰ ਦੇ ਵਿੱਚ ਰੰਗ ਬਦਲਿਆ ਨਜ਼ਰ ਆਉਣ ਲੱਗਾ ਲੋਕ ਸਭਾ ਚੋਣਾ ਸਮੇਂ ਜਦੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਚੋਣ ਹੋ ਰਹੀ ਸੀ ਤਾਂ ਉਹ ਸਮੇਂ ਅਮਰਤਪਾਲ ਉਮੀਦਵਾਰ ਸਨ ਉਹਨਾਂ ਦੇ ਪਰਿਵਾਰਕ ਜੀ ਉਹਦੇ ਨੇ ਪ੍ਰਚਾਰ ਕਰ ਰਹੇ ਸਨ ਉਹਦੇ ਵਿੱਚ ਹੀ ਤਰਨਤਾਰਨ ਵਿਧਾਨ ਸਭਾ ਹਲਕਾ ਵੀ ਆਉਂਦਾ ਤੇ ਇਸ ਲਈ ਸਮੁੱਚੇ 9 ਵਿਧਾਨ ਸਭਾ ਹਲਕੇ ਜਿਹੜੇ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਚਾਉਂਦੇ ਨੇ ਉਹਨਾਂ ਚ ਤਰਨਤਾਰਨ ਸਣੇ ਅਮਰਤਪਾਲ ਦੀ ਧਰਪੰਥਕ ਮੁੱਦੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਸਰਕਾਰ ਵੱਲੋਂ ਕੀਕੀਆਂ ਜਾ ਰਹੀਆਂ ਮਨੁੱਖੀ ਅਧਿਕਾਰਾਂ ਦੇ ਮਾਮਲਿਆਂ ਦੇ ਵਿੱਚ ਵਧਿਕੀਆਂ ਦੇ ਪਹਿਲੂ ਤੇ ਚੋਣ ਲੜ ਰਹੀ ਸੀ ਕੀ ਅਕਾਲੀ ਦਲ ਕੀ ਕਾਂਗਰਸ ਤੇ ਕੀ ਆਵਾਦੀ ਪਾਰਟੀ ਉਹਨਾਂ ਨੇ ਵੱਖਰੇ ਏਜੰਡੇਾਂ ਤੇ ਚੋਣ ਲੜੀ ਸੀ ਖਾਸ ਕਰਕੇ ਸੱਤਾਧਾਰੀ ਤਿਰਤਾ ਭ੍ਰਸ਼ਟਾਚਾਰ ਨੂੰ ਆਪਣੇ ਕੰਮਾਂ ਨੂੰ ਗਿਣਾਉਣ ਦੇ ਲਈ ਕਾਹਲੀ ਸੀ ਤੇ ਸੁਖਵੀਰ ਸਿੰਘ ਬਾਦਲ ਹੋਰੀ ਵੀ ਆਪਣੀ ਪਾਰਟੀ ਦੇ ਪਿਛਲੇ ਕੰਮਾਂ ਦੇ ਹੋਣ ਵੋਟਾਂ ਮੰਗਦੇ ਰਹੇ ਨੇ ਪਰ ਇਸ ਵਾਰ ਜਿੱਦਾਂ ਹੀ ਮਤਲਬ ਸੰਦੀਪ ਸੰਨੀ ਦੇ ਪ੍ਰਾ ਮਨਦੀਪ ਸਿੰਘ ਨੂੰ ਪੰਥਕ ਤੌਰ ਤੇ ਸਾਂਝੇ ਤੌਰ ਤੇ ਬਾਦਲ ਦਲ ਤੋਂ ਬਿਨਾ ਬਾਕੀ ਦਲਾਂ ਨੇ ਉਮੀਦਵਾਰ ਲਾਣਿਆ ਤਾਂ ਇੰਜ ਲੱਗਿਆ ਕਿ ਜਿਵੇਂ ਚੋਣ ਪੰਥਕ ਮੁੱਦੇ ਤੇ ਕੇਂਦਰਿਤ ਹੁੰਦੀ ਜਾ ਰਹੀ ਹੈ ਪਹਿਲਾਂ ਤਾਂ ਬਾਦਲ ਧਰ ਨੇ ਇਸ ਵਾਰ ਪੈਂਤੜਾ ਬਦਲਿਆ ਉਹਨਾਂ ਨੇ ਇਹ ਦੰਪ ਰਿਆ ਕਿ ਦੇਖੋ ਜੀ ਅਸੀਂ ਵੀ ਪੰਥਕ ਉਮੀਦਵਾਰ ਲੈ ਕੇ ਆਏ ਹਾਂ ਅਸੀਂ ਵੀ ਧਰਮੀ ਫੌਜੀਆਂ ਦੇ ਪਰਿਵਾਰ ਚੋਂ ਬੀਬੀ ਲੈ ਕੇ ਆਏ ਹਾਂ ਹੈ ਇਸ ਲਈ ਅਸੀਂ ਵੀ ਬੇਸ਼ੱਕ ਆਮ ਆਦੀ ਪਾਰਟੀ ਦੇ ਉਮੀਦਵਾਰ ਤੋਂ ਲੈ ਕੇ ਬਾਕੀ ਤਰ੍ਹਾਂ ਜਿਹੜੀਆਂ ਚੋਣ ਲੜ ਰਹੀਆਂ ਨੇ ਓ ਅਕਾਲੀ ਦਲ ਉਸ ਪੱਖੋਂ ਕਿ ਰੀਨਗ ਇਹ ਤਾਂ ਬਾਹਰੋਂ ਲੈ ਕੇ ਆਇਆ ਨੇ ਬੀਬੀ ਨੂੰ ਸਥਾਨਕ ਉਮੀਦਵਾਰ ਨਹੀਂ ਸਥਾਨਕ ਕੋਈ ਬੰਦਾ ਨਹੀਂ ਲੱਭਿਆ ਤੇ ਫਿਰ ਜੇ ਸਥਾਨਕ ਦੀ ਗੱਲ ਆ ਤਾਂ ਆਮ ਆਦਮੀ ਪਾਰਟੀ ਦਾ ਆਪਣੇ ਘਰੋਂ ਆਪਣੇ ਵਰਕਰੋਂ ਚੋਂ ਨਹੀਂ ਕੋਈ ਉਮੀਦਵਾਰ ਲੱਭਿਆ ਉਹ ਤਾਂ ਅਕਾਲੀ ਦਲ ਚੋਂ ਲੈ ਕੇ ਆਇਆ ਨੇ ਉਮੀਦਵਾਰ ਭਾਜਪਾ ਵੀ ਅਕਾਲੀ ਦਲ ਬਾਦਲ ਚੋਂ ਉਮੀਦਵਾਰ ਲੈ ਕੇ ਆਇਆ ਉਹਦੋਂ ਤੋੜ ਕੇ ਚਲੋ ਕਾਂਗਰਸ ਨੇ ਉਮੀਦਵਾਰ ਖੜਾ ਕੀਤਾ ਪਰ ਕਾਂਗਰਸ ਇਸ ਏਜੰਡੇ ਦੇ ਉਲਟ ਚੋਣ ਲੜ ਰਹੀ ਆ ਜਿਵੇਂ ਰਾਜਾ ਪ੍ਰਿੰਗ ਦਾ ਬਿਆਨ ਹੀ ਆ ਹੁਣ ਉਹ ਪਤਾ ਨਹੀਂ ਉਹ ਕਿਹਦੇ ਲਈ ਸਹਾਈ ਸਾਹਿਬ ਤੋਂ ਜੇ ਹੁਣੋਂ ਮਨਦੀਪ ਸਿੰਘ ਲਈ ਸਹਾਈ ਸਾਹਿਬ ਹੁੰਦਾ ਜਾਂ ਕਿਹੜੀ ਹੋਰ ਤਰ੍ਹਾਂ ਨੂੰ ਫਾਇਦਾ ਦੇ ਜਾਂਦਾ ਇਹ ਤਾਂ ਸਮਾਂ ਦੱਸੂਗਾ ਪਰ ਲੱਗਦਾ ਨਹੀਂ ਕਾ ਕਿ ਕਾਂਗਰਸ ਹਿੱਤ ਕੁਝ ਖੱਟੇ ਹੋ ਗਈ ਇਸ ਤਰੀਕੇ ਨਾਲ ਜੇ ਜੀ ਸ਼ੈਲੀ ਜੇ ਜੇ ਬੋਲ ਰਾਜਾ ਬਣਿੰਗ ਦੇ ਬਣਦੇ ਜਾ ਰਹੇ ਨੇ ਪਰ ਸੱਤਾ ਧਾਰੀ ਧਿਰ ਜਿਹੜੀ ਪਿਛਲੇ 4 ਸਾਲ ਤੋਂ ਲਗਭਗ ਪੰਜਾਬ 'ਚ ਰਾਜ ਕਰ ਰਹੀ ਆ ਕੀ ਉਹਦੇ ਕੋਲ ਗਣਾਉਣ ਲਈ ਆਪਣੇ ਕੰਮ ਨਹੀਂ ਕੀ ਉਸ ਨੂੰ ਲੱਗਦਾ ਕਿ ਨਸ਼ੇ ਵਾਲੀ ਵਿਕਾਸ ਵਾਲੀ ਤੇ ਭ੍ਰਿਸ਼ਟਾਚਾਰ ਵਾਲੀ ਮਹਮ ਸਾਡੀ ਹੁਣ ਚੋਣ ਪ੍ਰਚਾਰਚ ਨਹੀਂ ਚਲਣੀ ਖਾਸ ਕਰਕੇ ਹਰਚਰਨ ਭੁੱਲਰ ਵਾਲੇ ਮਾਮਲੇ ਤੋਂ ਬਾਅਦ ਜਿਹੋ ਜੀ ਫਜ਼ੀਅਤ ਪੰਜਾਬ ਸਰਕਾਰ ਦੀ ਹੋ ਰਹੀ ਆ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਕੋਲ ਗ੍ਰਹਿ ਮੰਤਰਾਲਾ ਉਹਦੇ ਨਾਤੇ ਉਹਨਾਂ ਨੂੰ ਜਿਹੋ ਜੇ ਸਵਾਲ ਹੋ ਰਹੇ ਨੇ ਉਤੋਂ ਬਚਣ ਦੇ ਲਈ ਕਿ ਸੱਤਾ ਤਾਰੀ ਤਿਰ ਆਮ ਆਦਮੀ ਪਾਰਟੀ ਨੇ ਵੀ ਪੰਥਕਮੋੜਾ ਕਟਿਆ ਹੁਣ ਨਸ਼ੇ ਨੂੰ ਵੀ ਜੁੱਧ ਨਸ਼ਿਆਂ ਵਿਰੁੱਧ ਉਸ ਪ੍ਰਾਪਤੀ ਨੂੰ ਵੀ ਕੋਈ ਮਹਮ ਬਣਾਉਂਦੀ ਨਜ਼ਰ ਨਹੀਂ ਆਉਂਦੀ ਸੱਤਤਾ ਧਾਰੀ ਤੇ ਕਿਉਂਕਿ ਉਸ ਮਾਮਲੇ ਦੇ ਵਿੱਚ ਕਿਤਨਾ ਕਿਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਦੇ ਆਪਣੇ ਉਮੀਦਵਾਰ ਦੇ ਉੱਤੇ ਰਮੀਲ ਸੰਧੂ ਦੇ ਉੱਤੇ ਖੜੇ ਹੁੰਦੇ ਨੇ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਉਹਦੇ ਨੇੜਲੇ ਰਿਸ਼ਤੇਦਾਰ ਦੇ ਉੱਤੇ ਕਈ ਤਰ੍ਹਾਂ ਦੇ ਉਂਗਲ ਚੁੱਕੇ ਜਾ ਰਹੇ ਨੇ ਧਮਕਾਉਣ ਡਰਾਉਣ ਵਾਲੇ ਇਸ ਲਈ ਵੀ ਕਾਂਗਰਸ ਦਾ ਉਮੀਦਵਾਰ ਕਰਨਵੀਰ ਸਿੰਘ ਉਹ ਆਪਣੇ ਤਰੀਕੇ ਨਾਲ ਲੱਗਿਆ ਕਾਂਗਰਸ ਹੈ ਨਾ ਭਾਜਪਾ ਉਮੀਦਵਾਰ ਹਰਜੀਤ ਸਿੰਘ ਉਹਨੂੰ ਲੱਗਦਾ ਕਿ ਆਪਾਂ ਦਾ ਗਿਣਤੀ ਵਧਾਉਣੀ ਆ ਵੋਟਾਂ ਦੀ ਆਪਾਂ ਜੋਰ ਜੋ ਮੈਚ ਕਰ ਲਈਏ ਪਰ ਕੀ ਅਮਰਤਪਾਲ ਬਾਰਸ ਪੰਜਾਬ ਦੇ ਅਕਾਲੀ ਦਲ ਮਾਣ ਪੁਨਰਸਰਜੀਤ ਅਕਾਲੀ ਦਲ ਤੇ ਹੋਰ ਪੰਥਕ ਧਿਰਾਂ ਦਾ ਸਾਂਝਾ ਉਮੀਦਵਾਰ ਜਿਹੜਾ ਮਨਦੀਪ ਸਿੰਘ ਹੈ ਕਿ ਉਸ ਨੇ ਸਾਰੀ ਚੋਣ ਨੂੰ ਪੰਥਕ ਏਜੰਡੇ ਤੇ ਕੇਂਦਰਿਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ ਜਾਂ ਇਹਨਾਂ ਧਿਰਾਂ ਨੇ ਅਹਿਮ ਭੂਮਿਕਾ ਨਿਭਾਈ ਆ ਕਿ ਮਜਬੂਰ ਨਾ ਸੱਤਾਧਾਰੀ ਤਿਰਨ ਨੂੰ ਵੀ ਹੁਣ 350 ਸਾਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਹਵਾਲੇ ਨਾਲ ਉਨਾ ਸਮਾਗਮਾਂ ਦੇ ਹਵਾਲੇ ਨਾਲ ਕੀਤੇ ਜਾ ਰਹੇ ਪ੍ਰੋਗਰਾਮਾਂ ਦੇ ਹਵਾਲੇ ਨਾਲ ਵੋਟਾਂ ਮੰਗਣ ਲਈ ਮਜਬੂਰ ਹੋਣਾ ਪੈ ਰਿਹਾ। ਇਹ ਸਰਕਾਰ ਆਪਣੇ ਕੰਮ ਗਣਾਵੇ। ਇਹ ਧਾਰਮਿਕ ਪਹਿਲੂ ਹੈ ਧਾਰਮਿਕ ਸੰਸਥਾਵਾਂ ਦੇ ਹਿੱਸੇ ਛੱਡ ਦਿੱਤਾ ਜਾਵੇ, ਸਰਕਾਰ ਨਤਮਸਕ ਹੋ ਕੇ ਜਾਵੇ। ਪਰ ਸਰਕਾਰ ਕਹਿੰਦੀ ਨਹੀਂ ਜੀ ਇਹ ਪ੍ਰੋਗਰਾਮ ਕਰਾਂਗੇ ਵੀ ਅਸੀਂ ਤੈਨੂੰ ਪ੍ਰਚਾਰ ਕੇ ਵੋਟਾਂ ਵੀ ਮੰਗਾਂਗੇ। ਸੋ ਤਰਨ ਤਰਨ ਦੇ ਵਿੱਚ ਇਸ ਮੌਕੇ 15 ਦੇ ਕਰੀਬ ਉਮੀਦਵਾਰ 15 ਉਮੀਦਵਾਰ ਮੈਦਾਨ 'ਚ ਨੇ। 11 ਤਰੀਕ ਨੂੰ ਵੋਟਾਂ ਪਹਿਣੀਆਂ ਨੇ। ਖਾਸ ਕਰਕੇ ਦੋ ਇਹਨਾਂ 15 ਚ ਦੋ ਬੀਬੀਆਂ ਨੇ ਜਿਨ੍ਹਾਂ ਚੋਂ ਇੱਕ ਅਕਲেন্দਰ ਬਾਦਲਤਰ ਦੀ ਉਮੀਦਵਾਰ ਅਤੇ ਦੂਜੀ ਬੀਬੀ ਜਿਹੜੇ ਮਾਮਲੇ ਚ ਖਡੂਰ ਸਾਹਿਬ ਤੋਂ ਐਮ ਐਲ ਏ ਮਨਿੰਦਰ ਸਿੰਘ ਲਾਲਪੁਰਾ ਫਸਿਆ ਹੋਇਆ ਅਜੇ ਰਾਹਤ ਮਿਲਦੀ ਨਜ਼ਰ ਨਹੀਂ ਆਉਂਦੀ ਹੋ ਸਕਦਾ ਜਿਮਨੀ ਚੌਣ ਖਡੂਰ ਸਾਹਿਬ ਚ ਵੀ ਆ ਜਾਵੇ ਉਹ ਤਾਂ ਤਰਨਤਨ ਦੇ ਨਾਲ ਹੀ ਜਾਣੀ ਚਾਹੀਦੀ ਸੀ ਪਰ ਉਤਰੋ ਕਿਨਾਰਾ ਹੋ ਗਿਆ ਕਿਉਂਕਿ ਸਰਕਾਰ ਐਲਾਨ ਕੇ ਤਿਆਰ ਨਹੀਂ ਇਸ ਖਾਲੀ ਸੀਟ ਨੂੰ ਪਰ ਹਾਈ ਕੋਰਟ ਚੋਂ ਵੀ ਰਾਹਤ ਨਹੀਂ ਮਿਲੀ ਜਿਮਨੀ ਚੌਣ ਦੀ ਉਧਰ ਵੀ ਸੰਭਾਵਨਾ ਵੱਧਦੀ ਹੈ ਪਰ ਉਹ ਜਿਹੜੀ ਪੀੜਤ ਬੀਬੀ ਸੀ ਉਹ ਵੀ ਉਮੀਦਵਾਰ ਵਜੋਂ ਖੜੀ ਆ ਸੋ ਇਸ ਲਈ ਦੋ ਬੀਬੀਆਂ ਨੇ ਉਹਨਾਂ ਦੋ ਬੀਬੀਆਂ ਸਣੇ 15 ਉਮੀਦਵਾਰ ਨੇ ਪਰ ਚੋਣ ਪਹਿਲੂ ਚੋਣ ਮੁੱਦਾ ਉੱਥੇ ਪੰਥਕ ਮਸਲੇ ਪੰਥਕ ਚੁਣੌਤੀਆਂ ਪੰਥਕ ਪਹਿਲੂ ਬਣਦੇ ਜਾ ਰਹੇ ਨੇ ਤੇ ਸੱਤਾ ਧਾਰੀ ਤੇ ਵੀ ਹੁਣ 350 ਸਾਲਾ ਸ਼ਹਿਰ ਤੇ ਇੱਕ ਬਾਦੂ ਜੀ ਦੀ ਸਮਾਗਮਾਂ ਦੇ ਹਵਾਲੇ ਹੀ ਚੋਣ ਦੂਸਰੇ ਲਾਉਣ ਨੂੰ ਫਿਰਦੀ ਆ ਸੋ ਦੇਖਦੇ ਆ ਜੀ ਆਉਂਦੇ ਦਿਨਾਂ 'ਚ ਇੱਕ ਇੱਧਰ ਨੂੰ ਰੰਗ ਜਾਂਦਾ ਪਰ ਸਾਰਾ ਜੋਰ ਜਮਾਇ ਸੁਣਾ ਇੱਧਰ ਆ ਕੇ ਟਿਕ ਗਿਆ ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਦੇ ਕੱਲ ਦੇ ਦਿੱਲੀ ਕੰਨੀ ਨੂੰ ਛੱਡੇ ਤੀਰ ਖੂਬ ਚਰਚਾ ਚ ਨੇ ਲੰਬੀ ਚੋਡੀ ਪ੍ਰੈਸ ਕਾਨਫਰੰਸ ਸੀ ਪਰ ਉਹਦੇ ਵਿੱਚੋਂ ਚਾਰ ਮੁੱਦੇ ਅਹਿਮ ਗੌਰ ਮੰਗਦੇ ਨੇ ਪ੍ਰਧਾਨ ਮੰਤਰੀ ਨੂੰ ਘੇਰੇ ਦੇ ਨਜ਼ਰ ਆਏ ਔਰ ਲਗਭਗ ਉਹ ਨੁਕਤੇ ਸਾਂਝੇ ਕਰਦੇ ਨਜ਼ਰ ਆਏ ਮੁੱਖ ਮੰਤਰੀ ਜਿਹੜੇ ਨੁਕਤੇ ਆਪਾਂ ਲਗਾਤਾਰ ਸਵਾਲ ਦੇ ਰੂਪ 'ਚ ਖੜੇ ਕਰਦੇ ਹਾਂ ਕਿ ਕੇਂਦਰ ਪੰਜਾਬ ਨਾਲ ਵਿਤਕਰਾ ਕਿਉਂ ਕਰਦਾ ਹੈ ਖੜਾ ਦਾ ਮਸਲਾ ਭਈ ਇਹ 12000 ਕਰੋੜ ਦਾ ਪੰਜਾਬ ਸਰਕਾਰ ਹਿਸਾਬ ਨਹੀਂ ਦੇ ਪਾਰੀ ਤਾਂ ਪੰਜਾਬ ਵਾਸੀਆਂ ਦੇ ਕੀ ਕਸੂਰ ਆ ਕੇਂਦਰ ਦੀ ਜ਼ਿੰਮੇਵਾਰੀ ਬਣਦੀ ਸੀ ਕੋ ਪਹਿਲਾਂ ਪੰਜਾਬ ਦੀ ਬਾਹ ਫੜਦਾ ਤੇ ਪੰਜਾਬ ਦੇ ਲੋਕਾਂ ਦੀ ਸਾਰ ਲੈਂਦਾ ਹਰ ਪੀੜਤਾਂ ਦੇ ਲਈ ਪ੍ਰਬੰਧ ਕਰਦਾ ਉਤੋਂ ਬਾਅਦ ਇਹਨਾਂ ਤੋਂ 12000 ਕਰੋੜ ਦੀ ਕਰ ਲੈਂਦੇ ਵਸੂਲੀ ਜੋ ਮਰਜ਼ੀ ਕਰਦੇ ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਜੀ ਇਹ ਇਹ ਤਾਂ ਜੀ ਸਾਨੂੰ ਟੋਕਨ ਮਨੀ ਵੀ ਨਹੀਂ ਦੇ ਰਹੇ 1600 ਕਰੋੜ 12000 ਕਰੋੜ ਤਾਂ ਜਾਂ ਹੋਰ ਬਾਕੀ ਸਾਰਾ ਤਾਂ ਕੀ ਦੇਣਾ ਤਾਂ 1600 ਕਰੋੜ ਨੂੰ ਵੀ ਕਹਿੰਦੇ ਜਿਹੜੀ ਕੇਂਦਰੀ ਯੋਜਨਾ ਮੌਦੇ ਰਹੀ ਪਾਉਣ ਨੂੰ ਫਿਰਦੇ ਆ ਮੁੱਖ ਮੰਤਰੀ ਸਾਹਿਬ ਜਿਹੜੇ ਤੁਸੀਂ ਚੈੱਕ ਦਿੱਤੇ ਆ ਉਹ ਵਾਪਸ ਕਿਉਂ ਲੈ ਜਾ ਰਿਹਾ ਮੁੱਖ ਮੰਤਰੀ ਭਗਵਾਨਤਮਾਨ ਜਿਹੜੇ ਹੜਪੀਟਾਂ ਨੂੰ ਚੈੱਕ ਦੇ ਕੇ ਆਇਆ ਉਹਨਾਂ ਚੋਂ ਕੁਝ ਚੈੱਕਾਂ ਨੂੰ ਜ਼ਿਆਦਾਤਰ ਚੈੱਕਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਇਹ ਕਹਿ ਕੇ ਵਾਪਸ ਲੈ ਕੇ ਕਿ ਬਧਾ ਕੇ ਦਵਾਂਗੇ ਕੀ ਫਿਰ ਤੁਹਾਡੇ ਖਾਤਿਆਂ ਚ ਖਜ਼ਾਨਿਆਂ ਚ ਜੇ ਪੈਸਾ ਨਹੀਂ ਹੈਗਾ ਫਿਰ ਉਹ ਕਿੱਥੇ ਜਾ ਰਿਹਾ ਜੀ ਜਿਹੜਾ ਹੈ ਰੰਗਲਾ ਪੰਜਾਬ ਫੰਡ ਇਕੱਠਾ ਕਰ ਰਹੇ ਹੋ ਉਹਦਾ ਹਿਸਾਬ ਕਿਉਂ ਨਹੀਂ ਦਿੰਦੇ ਕਿੰਨਾ ਕਾਇਆ ਕਿੰਨਾ ਕ ਗਿਆ ਤੇ ਜਿਹੜੇ ਚੈੱਕ ਦਿੱਤੇ ਨੇ ਉਹ ਕਦਜੋ ਦਿੰਦੇ ਨੇ ਕਿਹੜੇ ਦਿੱਤੇ ਨੇ ਤੇ ਪਰ ਕੈਸ਼ ਕਰਨ ਲਈ ਰੋਕੇ ਕਿਉਂ ਜਾ ਰਹੇ ਨੇ? ਸੋ ਸਵਾਲ ਤੁਹਾਨੂੰ ਵੀ ਹੈ। ਜਾਂ ਫਿਰ 12000 ਕਰੋੜ ਦਾ حساب ਨਹੀਂ ਦੇ ਹੋ ਰਿਹਾ ਦੂਜਾ ਸਵਾਲ। ਤੁਸੀਂ ਕਹਿੰਦੇ ਜੀ 350 ਸਾਲਾਂ ਲਈ ਅਸੀਂ ਸਦਾ ਦਿਨ ਜਾਣਾ ਪ੍ਰਧਾਨ ਮੰਤਰੀ ਜੀ ਸਮਾਂ ਨਹੀਂ ਦੇ ਰਹੇ ਸਾਨੂੰ ਤਾਂ ਬਿਹਾਰ ਹੀ ਦੇ ਦੇਣਾ ਸੋ ਉੱਥੇ ਤੇ ਆਵਾਂਗੇ ਸਦਾ। ਕਿਉਂ ਭਈ? ਤੁਸੀਂ ਇਲੈਕਟਿਡ ਮੁੱਖ ਮੰਤਰੀ ਹੋ। ਤੇ ਇਹ ਸਮਾਂ ਭਗਵੰਤ ਮਾਨ ਨਹੀਂ ਮੰਗ ਰਿਹਾ ਪੰਜਾਬ ਦਾ ਮੁੱਖ ਮੰਤਰੀ ਮੰਗ ਰਿਹਾ ਪੰਜਾਬ ਦਾ ਮੁਖੀ ਮੰਗ ਰਿਹਾ। ਤੇ ਜੇ ਕੇਂਦਰ ਕੇਂਦਰ ਦੇ ਮੁਖੀ ਭਾਰਤ ਦੇ ਪ੍ਰਧਾਨ ਮੰਤਰੀ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਸਮਾਂ ਨਹੀਂ ਦੇ ਸਕਦੇ ਫਿਰ ਤੁਸੀਂ ਰਾਜਨੀਤਿਕ ਲੜਾਈ ਕਿਉਂ ਨਹੀਂ ਲੜਦੇ ਤੁਸੀਂ ਪੰਜਾਬ ਦੀ ਅਗਵਾਈ ਕਰਕੇ ਕਿਉਂ ਨਹੀਂ ਉੱਥੇ ਜਾਂਦੇ ਕਿਉਂ ਪੰਜਾਬ ਦੀ ਆਪਣੀ ਸਰਕਾਰ ਨੂੰ ਆਪਣੀ ਸਿਆਸੀ ਧਿਰ ਨੂੰ ਉੱਚਿਆ ਸਿਆਸੀ ਜਮਾਤਾਂ ਨੂੰ ਕਹਿੰਦੇ ਵੀ ਪੰਜਾਬ ਦੇ ਨਾਲ ਮਸਲੇ ਤੇ ਆਓ ਲੜੀਏ ਇਕੱਠੇ ਹੋ ਕੇ ਟੋਟਕੇ ਚੁਟਕਲੇ ਸੁਣਾ ਲਓ ਗੱਲ ਸਰ ਗਈ ਹੁਣ ਕਹਿੰਦੇ ਜੀ ਇਹ ਤਾਂ ਪ੍ਰਧਾਨ ਮੰਤਰੀ ਤਾਂ ਚੋਣ ਪ੍ਰਧਾਨ ਮੰਤਰੀ ਹੈ ਜੀ ਰੈਲੀ ਪ੍ਰਧਾਨ ਮੰਤਰੀ ਵੀ ਤੁਸੀਂ ਵੀ ਰੋਡ ਸ਼ੋਅ ਮੁੱਖ ਮੰਤਰੀ ਹੋ ਤੁਹਾਨੂੰ ਵੀ ਰੋਡ ਸ਼ੋਅ ਚ ਸਵਾਦ ਆਉਂਦਾ ਹੈ ਤੁਹਾਨੂੰ ਵੀ ਚੌਣਾ ਲੜਨ ਦਾ ਜਸਵਾਦ ਆਉਂਦਾ ਹੈ ਹਾਂ 9 10 ਦਾ ਜਿਵੇਂ ਨਹੀਂ ਚੌਣਾ ਲੜ ਲੀਆਂ ਥੋੜੇ ਰਾਤ ਚ ਤੇ ਤੁਹਾਨੂੰ ਚਾ ਚੜ ਜਾਂਦਾ ਹੁਣ ਇਸ ਸਵਾਲ ਤੋਂ ਤੁਹਾਡੇ ਕੰਨੀ ਵੀ ਖੜਾ ਫਿਰ ਸਵਾਲ ਆਇਆ ਧੂਏ ਦਾ ਬਿਲਕੁਲ ਵਾਜਬ ਸਵਾਲ ਖੜਾ ਕੀਤਾ ਤੁਸੀਂ ਮੁਖੰਦਰੀ ਸਾਹਿਬ ਕੇ ਪੰਜਾਬ ਦਾ ਧੂਆਂ ਹਰਿਆਣਾ ਨੂੰ ਟੱਪ ਕੇ ਦਿੱਲੀ ਕਿਵੇਂ ਪਹੁੰਚ ਜਾਂਦਾ ਹੈ ਹਰਿਆਣਾ ਕਿਉਂ ਨਹੀਂ ਸ਼ਿਕਾਇਤ ਦਰਜ ਕਰਾ ਰਿਹਾ ਕਿ ਸਾਡੇ ਧੂਆਂ ਆ ਗਿਆ ਜਾਂ ਹਰਿਆਣੇ ਦਾ ਧੂਆਂ ਦਿੱਲੀ ਕਿਉਂ ਨਹੀਂ ਜਾਂਦਾ ਪੰਜਾਬ ਵਾਲਾ ਪਹਿਲਾਂ ਕਿਵੇਂ ਪਹੁੰਚ ਜਾਂਦਾ ਹਰਿਆਣੇ ਤੋਂ ਪਹਿਲਾਂ ਯੂਪੀ ਤੇ ਰਾਸਣ ਵਾਲੇ ਤੂੰ ਇਹਦਾ ਦਿੱਲੀ ਕਿਉਂ ਜ਼ਿਕਰ ਨਹੀਂ ਕਰਦਾ ਪੰਜਾਬ ਦੇ ਤੂੰ ਇਹਦਾ ਜ਼ਿਕਰ ਕਿਉਂ ਮੁਖੰਦਰੀ ਸਾਹਿਬ ਤੁਸੀਂ ਬਾਜਲ ਸਵਾਲ ਖੜਾ ਕੀਤਾ ਕਿ ਪੰਜਾਬ ਦਾ ਤੂੰ ਐਸਾ ਐਸਾ ਧੂਆ ਹੈ ਜਿਹੜਾ ਕਨੜਪਲੇ ਜਾ ਕੇ ਰੁਕ ਜਾਂਦਾ ਗਾ ਨਹੀਂ ਜਾਂਦਾ ਪਰ ਜਨਾਬ ਤੁਸੀਂ ਆਪ ਇਹਦੇ ਲਈ ਕੇਂਦਰ ਨੂੰ ਘੇਰਾਬੰਦੀ ਕਰਨ ਦੀ بجائے ਯਾਦ ਕਰੋ ਉਹ ਕਾਰਜਕਾਲ ਜਦੋਂ ਦਿੱਲੀ ਦੇ ਵਿੱਚ ਰਵਿੰਦ ਕੇਜਰੀਵਾਲ ਦੀ ਸਰਕਾਰ ਸੀ ਪੰਜਾਬ ਚ ਕੈਪਟਨ ਚੰਨੀ ਜਾਂ ਉਹ ਤੋਂ ਪਹਿਲਾਂ ਬਾਦਲਾ ਦਾ ਰਾਸ ਸੀ ਤਦ ਇਹੀ ਧੂਆ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਨੂੰ ਚੁਭਦਾ ਸੀ ਅਤੇ ਇਸੇ ਧੂਏ ਦੇ ਨਾਂ ਤੇ ਤੁਸੀਂ ਪੰਜਾਬ ਨੂੰ ਬਦਨਾਮ ਕਰਦੇ ਸੀ ਹੁਣ ਤੁਸੀਂ ਰਿਪੋਰਟਾਂ ਦੇ ਰਹੇ ਹੋ ਦੇਖੋ ਜੀ ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਨੇ ਆ ਕਿ ਪੰਜਾਬ ਦਾ ਧੂਆ ਪਹਿਲਾਂ ਸਾਨੂੰ ਮਾਰੂਗਾ ਜਦੋਂ ਕਿ ਅਸੀਂ ਧੂਆ ਲਾਉਣ ਅੱਗ ਲਾਉਣ ਦੇ ਹੱਕ 'ਚ ਨਹੀਂ ਹੈਗੇ ਪਰ ਪਿਛਲੇ ਸਾਲਾਂ ਦੇ ਮੁਕਾਬਲੇ ਲਗਾਤਾਰ ਘਟ ਰਹੀ ਹੈ ਅੱਗ ਤੇ ਹੁਣ ਤੇਜੀ ਫੜਨ ਲੱਗਿਆ ਤੇ ਹੁਣ ਕੁਝ ਮਾਮਲੇ ਵੀ ਸਾਹਮਣੇ ਆਉਣਗੇ ਪਰ 15 ਦਿਨ ਪਹਿਲਾਂ ਹੀ ਬਿਲਕੁਲ ਬਾਜੂ ਵੈ ਸਵਾਲ ਤੁਹਾਡਾ ਪਰ ਇਹਦੇ ਹੱਲ ਦੇ ਲਈ ਤੁਸੀਂ ਕੀ ਚਾਰਜੋਇ ਕੀਤੀ ਤੁਸੀਂ ਸਰਕਾਰ ਹੋ ਤੁਸੀਂ ਕੀ ਨੁਕਤਾ ਸਾਂਝਾ ਕੀਤਾ ਫਿਰ ਐਸਆਈਆਰ ਦੇ ਉੱਤੇ ਤੁਸੀਂ ਬਿਆਨ ਦੇ ਕੇ ਸਾਰਤਾ ਕਿ ਜੀ ਪ੍ਰਧਾਨ ਮੰਤਰੀ ਲਈ ਤਾਂ ਇਸ਼ਨਾਮ ਕਰ ਲਈ ਜਮਨਾ ਵੀ ਨਵੀਂ ਬਣਾਈ ਜਾ ਰਹੀ ਆ ਤੇ ਪ੍ਰਧਾਨ ਮੰਤਰੀ ਚੋਣਾਂ ਦੇ ਤਾਂ ਵੀ ਬੋਟਾਂ ਵੀ ਨਵੀਆਂ ਘੜੀਆਂ ਜਾ ਰਹੀਆਂ ਇਹ ਐਸਆਈਆਰ ਤਾਂ ਗਲਤ ਹੈ ਜੀ ਚੋਣ ਕਮਿਸ਼ਨ ਨੂੰ ਜਵਾਬਦੇਹੀ ਦੇਣੀ ਚਾਹੀਦੀ ਹੈ ਜੀ ਰਾਜਨੀਤਿਕ ਤਰ੍ਹਾਂ ਦੇ ਲੋਕ ਵਿਰੋਧ ਕਰਦੀਆਂ ਤਾਂ ਨਿਰਪੱਖ ਕੱਚ ਸੱਚ ਸਾਹਮਣੇ ਲੈਣਾ ਚਾਹੀਦਾ ਕਿ ਕਿ ਸਰ ਗਿਆ ਉਹ ਉਹ ਦਰੜ ਦੇ ਤੁਰੇ ਆ ਰਹੇ ਨੇ ਬਿਹਾਰ ਤੋਂ ਬਾਅਦ 12 ਸੁੱਬਿਆਂ 'ਚ ਉਹਨਾਂ ਨੇ ਐਲਾਨ ਤਾਂ ਕਿ ਅਸਈਰ ਕਰਨ ਜਾ ਰਹੇ ਆ ਅੱਜ ਨਹੀਂ ਤਾਂ ਕੱਲੂ ਪੰਜਾਬ ਵੀ ਆ ਜਾਣਾ ਤੇ ਤੁਸੀਂ ਚੁੱਪ ਕਿਉਂ ਹੋ ਜਨਾਬ ਸੋ ਇਹ ਸਵਾਲ ਤੁਹਾਨੂੰ ਵੀ ਹੈ ਕਿਹਦੇ ਤੇ ਕਾਰ ਕਰਨਾ ਪਊਗਾ ਚਲੋ ਇਹਦੇ ਨਾਲ ਨਾਲ ਇੱਕ ਖਬਰ ਹੋਰ ਲਗਾਤਾਰ ਪਿਛਲੇ ਦਿਨਾਂ ਚੋਂ ਆ ਰਹੀ ਹੈ ਕਿ ਅਮਰੀਕਾ ਤੋਂ ਰਿਪੋਰਟ ਹੋਣ ਦੀਆਂ ਖਬਰਾਂ ਆ ਰਹੀਆਂ ਸੀ ਹੁਣ ਕਹਿੰਦੇ ਕੈਨੇਡਾ ਨੇ ਵੀ 32000 ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਮੁਲਕ ਚੋਂ ਕੱਢਣ ਦਾ ਫੈਸਲਾ ਕਰ ਲਿਆ ਜੀ ਹਾਂ ਕਹਿੰਦੇ ਜ਼ਿਆਦਾਤਰ ਸੰਖਿਆ ਉਹਦੇ ਵਿੱਚ ਗਿਣਤੀ ਪੰਜਾਬੀਆਂ ਦੀ ਹੈ ਪਹਿਲੇ ਖੇਪ ਦੇ ਵਿੱਚ 7000 ਤੋਂ ਵੱਧ ਲੋਕਾਂ ਨੂੰ ਭੇਜਿਆ ਜਾ ਸਕਦਾ ਇਹਨਾਂ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀ ਜਾਂ ਉਤਰੀ ਭਾਰਤੀ ਲੋਕ ਹੋਣਗੇ ਤੇ ਕਹਿੰਦੇ ਜੀ 28 ਜੁਲਾਈ ਤੱਕ ਹੁਣ 28 ਜੁਲਾਈ ਤੱਕ ਕਹਿੰਦੇ 2000 ਦੇ ਕਰੀਬ ਲੋਕਾਂ ਨੂੰ ਭਾਰਤੀਆਂ ਨੂੰ ਕੱਢਿਆ ਜਾ ਚੁੱਕਿਆ ਹੈ ਹੁਣ ਕੈਨੇਡਾ ਚੋਂ 32000 ਦੇ ਕਰੀਬ ਲੋਕਾਂ ਨੂੰ ਕਹਿੰਦੇ ਪਿੰਪ ਪੁਆਇੰਟ ਕਰ ਲਿਆ ਗਿਆ ਜਿਨ੍ਹਾਂ ਨੂੰ ਬਰਖਾਸਤ ਕਰਕੇ ਜਾਂ ਮੁਲਕ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਣਾ ਉਹਨੇ ਇਹ ਕਿਹੜਾ ਤਰੀਕਾ ਕਰ ਰਿਹਾ ਹੈ ਇੱਥੇ ਦੇਖਣ ਵਾਲੇ ਗੱਲੋ ਕਿ ਤੇ ਅਮਰੀਕਾ ਲਈ ਤਾਂ ਨਹੀਂ ਹੋਣ ਵਾਲੀ ਸੋ ਇਹ ਫਿਕਰ ਨਾਮਾ ਖੜਾ ਹੋ ਗਿਆ ਜੀ ਪੰਜਾਬੀਆਂ ਲਈ ਭਾਰਤੀਆਂ ਲਈ ਪਰ ਸਰਕਾਰ ਉਹਨਾਂ ਮੁਲਕਾਂ ਨਾਲ ਅਮਰੀਕਾ ਤੋਂ ਲੈ ਕੇ ਕੈਨੇਡਾ ਤੱਕ ਕਿਉਂ ਮੇਰਾਪਤਾ ਨਹੀਂ ਕਰ ਪਾਰੇ ਸਵਾਲੇ ਵੀ ਖੜਾ। ਸੋ ਕਹਿੰਦੇ ਜਿ ਆਉਂਦੇ ਦਿਨਾਂ ਚ 32000 ਦੇ ਕਰੀਬ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਜਾਂ ਉੱਥੇ ਕੰਮ ਕਰ ਰਹੇ ਉਹਨਾਂ ਪ੍ਰਵਾਸੀਆਂ ਨੂੰ ਅਮਰੀਕਾ ਕੈਨੇਡਾ ਨੇ ਤੋੜਨਾ ਹੈ। ਜਿਨ੍ਹਾਂ ਚ ਪਹਿਲਿਆ 7000 ਲੋਕ ਆਉਣਗੇ ਵੱਡੀ ਗਿਣਤੀ ਚ ਪੰਜਾਬੀ ਹੋਣਗੇ। ਇਹ ਵੀ ਖਬਰ ਚਿੰਤਾਜਨਕ ਸੀ ਇਸ ਲਈ ਇਹਦੇ ਉੱਤੇ ਵੀ ਗੌਰ ਕਰਨੀ ਪਣਦੀ ਸੀ। ਬਹੁਤ ਬਹੁਤ ਸ਼ੁਕਰੀਆ।